ਕਾਰ ਐਕਸਪਰਟ ਜਿਹੜੀ ਵਰਕਸ਼ਾਪ ਸੀਗੀ, ਉੱਥੇ ਚੋਰਾਂ ਨੇ ਚੋਰੀ ਕੀਤੀ ਹੈ, ਵੱਡੇ ਪੱਧਰ ਤੇ ਲੁੱਟ ਕੀਤੀ ਗਈ ਹੈ।
ਜੇ ਉਸ ਬੰਦੇ ਨੂੰ ਇਸ ਚੀਜ਼ ਦਾ ਪਤਾ ਸੀਗਾ ਕਿ ਇਹ ਇੱਥੇ ਕੋਈ ਰਹਿ ਨਹੀਂ ਰਿਹਾ ਹੈਗਾ, ਹੁਣ ਪੂਰੀ ਭੇਤ ਕਰਕੇ ਪੂਰ ਦੇਖ ਕੇ ਉਹਨਾਂ ਨੇ ਇਹਦਾ ਅੰਜਾਮ ਦਿੱਤਾ ਹੈਗਾ ਇਸ ਨੂੰ।
ਦੁਕਾਨਦਾਰ ਦਾ ਇਹ ਵੀ ਕਹਿਣਾ ਹੈ ਕਿ ਕੋਈ ਜਿਸ ਦੇ ਵੱਲੋਂ ਚੋਰੀ ਕੀਤੀ ਗਈ ਆ, ਉਹ ਕਿਤੇ ਨਾ ਕਿਤੇ ਪੁਰਜਿਆਂ ਦੀ ਜਾਣ ਪਛਾਣ ਰੱਖਦਾ ਹੋਏਗਾ। ਪੂਰੀ ਸਫਾਈ ਦੇ ਨਾਲ ਕਿਸੇ ਔਜ਼ਾਰ ਨੂੰ ਕੱਢਣਾ, ਕਿਸੇ ਮਸ਼ੀਨ ਦੇ ਵਿੱਚੋਂ ਮਹਿੰਗੀ ਚੀਜ਼ ਨੂੰ ਕੱਢਣਾ, ਇੱਕ ਉਹੀ ਬੰਦਾ ਕਰ ਸਕਦਾ ਜਿਹਨੂੰ ਇਹਨਾਂ ਸਭ ਚੀਜ਼ਾਂ ਦੇ ਬਾਰੇ ਜਾਣਕਾਰੀ ਹੋਵੇ।
ਬਿਲਕੁਲ ਜਾਣਕਾਰ ਹੈ ਜੀ, ਜਿਹਨੂੰ ਪੂਰੀ ਨੌਲੇਜ ਹੈਗੀ ਹੈ ਵੀ ਇਹ ਗੱਡੀਆਂ ਦੇ ਇਹ ਪੁਰਜੇ ਲੱਗਣ ਵਾਲੇ, ਇਹ ਮਹਿੰਗੇ ਆ। ਬਲੋਕ ਬਾਹਰ ਪਏ ਸੀ, ਕਰੈਂਕ ਬਾਹਰ ਪਈਆਂ ਸੀ, ਉਹਨਾਂ ਨੂੰ ਕਿਸੇ ਨੇ ਨਹੀਂ ਹੱਥ ਲਗਾਇਆ ਹੈਗਾ।
ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ ਤੇ ਚੋਰਾਂ ਦੇ ਹੌਸਲੇ ਵੀ ਜਿਹੜੇ ਨੇ ਬੁਲੰਦ ਹੋ ਰਹੇ ਨੇ। ਅਕਸਰ ਖਬਰ ਆਉਂਦੀ ਹੈ ਕਿਸੇ ਥਾਂ ਤੇ ਖੜੀ ਗੱਡੀ ਦੇ ਟਾਇਰ ਕੱਢ ਕੇ ਲੈ ਜਾਂਦੇ ਨੇ, ਕਈ ਥਾਵਾਂ ਤੇ ਗੱਡੀਆਂ ਵੀ ਚੋਰੀ ਕਰ ਲੈਂਦੇ ਨੇ ਤੇ ਕਈ ਘਰਾਂ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ ਹੈ, ਦੁਕਾਨਾਂ ਵੀ ਨੂੰ ਵੀ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ। ਤੁਸੀਂ ਇਸ ਵਕਤ ਅਸੀਂ ਨਿਊ SUNNYENCLAVE ਦੇ ਕੋਲ ਖੜੇ ਹਾਂ, ਜਿੱਥੇ ਕਿ ਕਾਰ ਐਕਸਪਰਟ ਜਿਹੜੀ ਵਰਕਸ਼ਾਪ ਸੀਗੀ, ਉੱਥੇ ਚੋਰਾਂ ਨੇ ਚੋਰੀ ਕੀਤੀ ਹੈ, ਵੱਡੇ ਪੱਧਰ ਤੇ ਲੁੱਟ ਕੀਤੀ ਗਈ ਹੈ ਤੇ ਬਹੁਤ ਜ਼ਿਆਦਾ ਮਾਲੀ ਨੁਕਸਾਨ ਜਿਹੜਾ ਚੋਰਾਂ ਦੇ ਵੱਲੋਂ ਕੀਤਾ ਗਿਆ। ਸੋ ਬਿਲਕੁਲ ਤਸਵੀਰਾਂ ਦਿਖਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ। ਦੇਖ ਸਕਦੇ ਹੋ ਇੱਥੇ ਜਿੰਨਾ ਵੀ ਸਮਾਨ ਹੈ, ਇਹ ਜਿਹੜਾ ਦਫ਼ਤਰ ਸੀਗਾ ਇੱਥੇ ਕਾਫੀ ਮਹਿੰਗਾ ਸਮਾਨ ਰੱਖਿਆ ਹੋਇਆ ਸੀਗਾ ਤੇ ਦੁਕਾਨਦਾਰ ਦਾ ਇਹ ਵੀ ਕਹਿਣਾ ਹੈ ਕਿ ਕੋਈ ਜਿਸ ਦੇ ਵੱਲੋਂ ਚੋਰੀ ਕੀਤੀ ਗਈ ਆ, ਉਹ ਕਿਤੇ ਨਾ ਕਿਤੇ ਪੁਰਜਿਆਂ ਦੀ ਜਾਣ ਪਛਾਣ ਰੱਖਦਾ ਹੋਏਗਾ, ਐਕਸਪਰਟ ਹੋਏਗਾ, ਉਸ ਨੂੰ ਪਤਾ ਹੋਏਗੀ ਕਿ ਕਿਹੜੀ ਚੀਜ਼ ਮਹਿੰਗੀ ਹੈ ਤੇ ਕਿਹੜੀ ਚੀਜ਼ ਸਸਤੀ ਹੈ। ਇਸ ਦੇ ਲਈ ਉਸਨੇ ਤਾਂਬੇ ਪਿੱਤਲ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਮਸ਼ੀਨਰੀ ਦੇ ਵਿੱਚ ਲੱਗੀਆਂ ਹੁੰਦੀਆਂ ਸੀ, ਉਹਨਾਂ ਦੀ ਚੋਰੀ ਕੀਤੀ ਹੈ। ਇਸ ਦੇ ਨਾਲ ਹੀ ਹੋਰ ਵੀ ਜਿਹੜੇ ਮਹਿੰਗੇ ਪੁਰਜੇ ਸੀਗੇ, ਉਹਨਾਂ ਦੀ ਚੋਰੀ ਕੀਤੀ ਹੈ। ਤੋਂ ਬਿਲਕੁਲ ਬੀਤੇ ਕੱਲ ਰਾਤ ਦੇ ਹਨੇਰੇ ਦੇ ਵਿੱਚ ਚੋਰ ਆਉਂਦੇ ਨੇ, ਉਹਨਾਂ ਦੇ ਵੱਲੋਂ ਪਹਿਲਾਂ ਇਹ ਤਾਲਾ ਤੋੜਿਆ ਜਾਂਦਾ, ਤਾਲਾ ਨਹੀਂ ਟੁੱਟਦਾ, ਜਿਸ ਦੇ ਕਾਰਨ ਉਹਨਾਂ ਦੇ ਵੱਲੋਂ ਗ੍ਰਾਈਂਡਰ ਜਾਂ ਫਿਰ ਕਿਸੇ ਹੋਰ ਔਜ਼ਾਰ ਦੀ ਮਦਦ ਦੇ ਨਾਲ ਉਸ ਕੁੰਡੀ ਨੂੰ ਵੱਢ ਦਿੱਤਾ ਜਾਂਦਾ, ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੁੰਦੇ ਨੇ। ਉਸ ਤੋਂ ਬਾਅਦ ਇਹ ਜਿਹੜਾ ਸਟੋਰ ਤੁਸੀਂ ਦੇਖ ਰਹੇ ਹੋ, ਇੱਥੇ ਵੀ ਕਾਫੀ ਜ਼ਿਆਦਾ ਸਮਾਨ ਪਿਆ ਹੋਇਆ ਸੀਗਾ, ਗੱਡੀਆਂ ਦੇ ਪੁਰਜੇ ਪਏ ਹੋਏ ਸੀਗੇ, ਤਾਂਬੇ ਪਿੱਤਲ ਦਾ ਸਮਾਨ ਪਿਆ ਹੋਇਆ ਸੀਗਾ। ਉਹਨਾਂ ਸਮਾਨਾਂ ਦੇ ਵਿੱਚੋਂ ਇਹ ਚੀਜ਼ਾਂ ਕੱਢ ਕੇ ਲੈ ਗਏ, ਕਿਉਂਕਿ ਦੁਕਾਨਦਾਰ ਕਹਿ ਰਿਹਾ ਕਿ ਇਹ ਕਿਸੇ ਜਾਣ ਪਛਾਣ ਦੇ ਵਿਅਕਤੀ ਦਾ ਹੀ ਕੰਮ ਹੋਏਗਾ ਜਿਹਨੂੰ ਗੱਡੀਆਂ ਦੇ ਬਾਰੇ ਬੇਸਿਕਲੀ ਜ਼ਿਆਦਾ ਨੌਲੇਜ ਹੋਏਗੀ, ਕਿਉਂਕਿ ਇਸ ਤਰੀਕੇ ਦੇ ਨਾਲ ਪੂਰੀ ਸਫਾਈ ਦੇ ਨਾਲ ਕਿਸੇ ਔਜ਼ਾਰ ਨੂੰ ਕੱਢਣਾ, ਕਿਸੇ ਮਸ਼ੀਨ ਦੇ ਵਿੱਚੋਂ ਮਹਿੰਗੀ ਚੀਜ਼ ਨੂੰ ਕੱਢਣਾ, ਇੱਕ ਉਹੀ ਬੰਦਾ ਕਰ ਸਕਦਾ ਜਿਹਨੂੰ ਇਹਨਾਂ ਸਭ ਚੀਜ਼ਾਂ ਦੇ ਬਾਰੇ ਜਾਣਕਾਰੀ ਹੋਵੇ। ਸੋ ਬਿਲਕੁਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਾਲਾ ਤੋੜਿਆ ਗਿਆ, ਉਸ ਤੋਂ ਬਾਅਦ ਜਿਹੜਾ ਆ ਇਸ ਵਾਰਦਾਤ ਨੂੰ ਵੀ ਅੰਜਾਮ ਦਿੱਤਾ ਗਿਆ। ਸੋ ਪੰਜਾਬ ਦੇ ਵਿੱਚ ਲਗਾਤਾਰ ਇਸ ਤਰੀਕੇ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਸੋ ਇੱਕ ਵਾਰ ਕਹੂੰਗਾ ਕਿ ਇਧਰਲੇ ਪਾਸੇ ਦੋ ਗੱਡੀਆਂ ਖੜੀਆਂ ਨੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਦੋਵੇਂ ਗੱਡੀਆਂ ਜਿਹੜੀਆਂ ਸੀਗੀਆਂ, ਇਹਨਾਂ ਦੇ ਇੰਜਨ ਸੀਗੇ, ਇੰਜਨਾਂ ਦੇ ਵਿੱਚ ਜੋ ਵੀ ਮਹਿੰਗਾ ਸਮਾਨ ਸੀਗਾ, ਐਕਸਪੈਂਸਿਵ ਸਮਾਨ ਸੀ, ਉਹ ਵੀ ਚੋਰ ਕੱਢ ਕੇ ਲੈ ਗਏ। ਤਾਂ ਪੰਜਾਬ ਦੇ ਵਿੱਚ ਹਾਲਾਂਕਿ ਲਗਾਤਾਰ ਅਜਿਹੀਆਂ ਵਾਰਦਾਤਾਂ ਵੱਧ ਰਹੀਆਂ ਨੇ, ਕਈ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਬੰਦਾ ਗੱਡੀ ਤਾਂ ਖੜਾ ਜਾਂਦਾ, ਕੁਝ ਹੀ ਘੰਟਿਆਂ ਦੇ ਵਿੱਚ ਖੜੀ ਗੱਡੀ ਦੇ ਟਾਇਰ ਤੱਕ ਕੱਢ ਕੇ ਲੈ ਜਾਂਦੇ ਨੇ। ਤਾਂ ਹੁਣ ਨਿਊ ਸੰਨੀ ਇਨਕਲੇਵ ਦੇ ਵਿੱਚ ਚੋਰਾਂ ਦੇ ਵੱਲੋਂ ਇੱਕ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਬਿਲਕੁਲ ਜਿਹੜੇ ਇਸ ਵਰਕਸ਼ਾਪ ਦੇ ਮਾਲਕ ਨੇ ਕੁਲਦੀਪ ਸਿੰਘ ਜੀ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਭਾਜੀ, ਕਦੋਂ ਇਹ ਘਟਨਾ ਵਾਪਰੀ ਸੀ, ਕਦੋਂ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ?
ਇਹ ਕੱਲ ਰਾਤ ਦੀ ਗੱਲ ਹੈਗੀ ਹੈ ਜੀ, ਗਿਆਰਾਂ ਵਜੇ ਤੱਕ ਇੱਥੇ ਮੁੰਡੇ ਸੀਗੇ ਹੈਗੇ, ਗਿਆਰਾਂ ਵਜੇ ਤੱਕ ਓਕੇ ਸੀਗਾ।
ਹੂੰ
ਜਦੋਂ ਸਵੇਰੇ ਆਣ ਕੇ ਮੁੰਡੇ ਨੇ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਗੇਟ ਖੁੱਲ੍ਹਾ ਪਿਆ ਸੀਗਾ ਹੈਗਾ।
ਹੂੰ ਹੂੰ
ਜੋ ਚੈੱਕ ਕਰਕੇ ਫਿਰ ਉਹਨੇ ਮੈਨੂੰ ਫੋਨ ਕੀਤਾ, ਜਦੋਂ ਅਸੀਂ ਆਏ ਤਾਂ ਦੇਖਿਆ ਕਿ ਇਨਵਰਟਰ ਦੀਆਂ ਬੈਟਰੀਆਂ ਵੀ ਗਾਇਬ ਹੈਗੀਆਂ, ਪਿੱਛੇ ਬੈਟਰੀਆਂ ਪਈਆਂ ਸੀ ਉਹ ਵੀ ਗਾਇਬ ਹੈਗੀਆਂ।
ਹੂੰ
ਇਹਨਾਂ ਗੱਡੀਆਂ ਦਾ ਸਮਾਨ ਇੰਜਨਾਂ ਦਾ ਓਵਰਆਲ ਦਾ ਤਿਆਰ ਹੋ ਕੇ ਆਇਆ ਸੀਗਾ, ਨਵੇਂ ਪਿਸਟਨ ਆਏ ਹੋਏ ਸੀ, ਹੈੱਡ ਤਿਆਰ ਹੋ ਕੇ ਆਏ ਸੀਗੇ, ਉਹ ਵੀ ਗਾਇਬ ਨੇ ਹੈਗੇ। ਫਿਰ ਅੰਦਰ ਜਾ ਕੇ ਜਦੋਂ ਪੁਰਾਣਾ ਚੈੱਕ ਕੀਤਾ ਹੈਗਾ ਤਾਂ ਪੁਰਾਣਾ ਕਾਫੀ ਸਕ੍ਰੈਪ ਸੀਗਾ ਹੈਗਾ, ਜਿਹੜਾ ਜਿਹਦੇ 'ਚੋਂ ਖਾਸ ਤੌਰ 'ਤੇ ਅਲਮੋਨੀਅਮ ਦਾ ਔਰ ਤਾਂਬੇ ਵਾਲੀ ਚੀਜ਼ਾਂ ਨੂੰ ਫੋਕਸਿੰਗ ਕੀਤੀ ਗਈ ਹੈ, ਬੈਟਰੀਆਂ ਨੂੰ ਫੋਕਸਿੰਗ ਕੀਤੀ ਗਈ ਹੈ, ਅਲਟਰਨੇਟਰ ਨੂੰ ਫੋਕਸਿੰਗ ਕੀਤੀ ਗਈ ਹੈ, ਏਸੀ ਕੰਪਰੈਸ਼ਰਾਂ ਨੂੰ ਫੋਕਸਿੰਗ ਕੀਤੀ ਗਈ ਹੈਗੀ ਆ।
ਹਾਂ,
ਅਤੇ ਇਲੈਕਟ੍ਰੀਕਲ ਦੀਆਂ ਵੀ ਆਈਟਮਾਂ ਪਈਆਂ ਸੀ ਅੰਦਰ, ਅਸੀਂ ਚੈਕਿੰਗ ਵਾਸਤੇ ਰੱਖਦੇ ਹਾਂ ਗੱਡੀਆਂ ਦੇ 'ਚੋਂ, ਉਹਨਾਂ 'ਚੋਂ ਵੀ ਈ ਸੀ ਐਮ ਵਗੈਰਾ ਗੱਡੀਆਂ ਦੇ ਜਿਹੜੇ ਹੈਗੇ ਆ ਮਹਿੰਗੇ ਮਹਿੰਗੇ ਆਈਟਮਾਂ ਸੀ, ਸਾਰੀਆਂ ਗਾਇਬ ਹੈਗੀਆਂ ਹੈਗੀਆਂ।
ਮਤਲਬ ਉਹ ਜਾਣਕਾਰ ਬੰਦਾ ਹੋਏਗਾ ਜਿਹਨੇ ਚੋਰੀ ਕੀਤੀ।
ਬਿਲਕੁਲ ਜੀ, ਬਿਲਕੁਲ ਜਾਣਕਾਰ ਹੈ ਜੀ, ਜਿਹਨੂੰ ਪੂਰੀ ਨੌਲੇਜ ਹੈਗੀ ਹੈ ਵੀ ਇਹ ਗੱਡੀਆਂ ਦੇ ਇਹ ਪੁਰਜੇ ਲੱਗਣ ਵਾਲੇ, ਇਹ ਮਹਿੰਗੇ ਆ। ਬਲੋਕ ਬਾਹਰ ਪਏ ਸੀ, ਕਰੈਂਕ ਬਾਹਰ ਪਈਆਂ ਸੀ, ਉਹਨਾਂ ਨੂੰ ਕਿਸੇ ਨੇ ਨਹੀਂ ਹੱਥ ਲਗਾਇਆ ਹੈਗਾ।
ਹੂੰ ਹੂੰ
ਅਤੇ ਜਿਹੜੇ ਮਹਿੰਗੇ ਆਈਟਮ ਸੀ ਵੀ ਹੈੱਡ ਹੈ ਅਲਮੋਨੀਅਮ ਦਾ ਹੈਗਾ, ਮਹਿੰਗਾ ਵਿਕਦਾ ਹੈਗਾ, ਅਲਟਰਨੇਟਰ ਮਹਿੰਗੇ ਵਿਕਦੇ ਹੈਗੇ ਆ, ਈ ਸੀ ਐਮ ਮਹਿੰਗੇ ਵਿਕਦੇ ਹੈਗੇ ਆ, ਇਹਨਾਂ ਦੇ ਬੈਟਰੀਆਂ ਸੀਗੀਆਂ, ਬੈਟਰੀਆਂ ਮਹਿੰਗੀਆਂ ਵਿਕਦੀਆਂ।
ਹੂੰ
ਇਨਵਰਟਰ ਦੇ ਨਾਲ ਦੋ ਬੈਟਰੀਆਂ ਲੱਗੀਆਂ ਹੋਈਆਂ ਸੀ, ਦੋਨੋਂ ਬੈਟਰੀਆਂ ਉਹ ਬੜੀਆਂ ਵੀ ਖੋਲ੍ਹ ਲਈਆਂ ਗਈਆਂ, ਪਿੱਛੇ ਪੁਰਾਣੀਆਂ ਗੱਡੀਆਂ ਦੀਆਂ ਬੈਟਰੀਆਂ ਕੱਢ ਕੇ ਰੱਖੀਆਂ ਸੀ, ਉਹ ਵੀ ਖੋਲ੍ਹ ਲਈਆਂ ਗਈਆਂ ਹੈਗੀਆਂ।
ਹੂੰ ਹੂੰ ਵਰਕਸ਼ਾਪ ਤੁਹਾਡੀ ਬੰਦ ਸੀ ਕਈ ਦਿਨਾਂ ਤੋਂ?
ਵਰਕਸ਼ਾਪ ਦੋ ਤਿੰਨ ਕਈ ਦਿਨ ਤੋਂ ਤਬੀਅਤ ਠੀਕ ਨਹੀਂ ਚੱਲ ਰਹੀ ਸੀਗੀ ਵੀ ਵਰਕਸ਼ਾਪ ਲਗਭਗ ਬੰਦ ਜੀ ਰਹਿ ਰਹੀ ਸੀਗੀ। ਮੁੰਡੇ ਦੋਨੋਂ ਬਿਮਾਰ ਚੱਲ ਰਹੇ ਸੀ, ਮੇਰੀ ਵੀ ਤਬੀਅਤ ਡਾਊਨ ਚੱਲ ਰਹੀ ਹੈਗੀ ਸੀਗੀ।
ਹੂੰ
ਤੇ ਘੰਟੇ ਦੋ ਘੰਟੇ ਵਾਸਤੇ ਆਉਂਦੇ ਸੀਗੇ ਤੇ ਸਫਾਈ ਸਫੂਈ ਕਰਕੇ ਚਲੇ ਜਾਂਦੇ ਸੀ, ਸਾਫ਼ ਸੂਫ ਕਰਕੇ ਧੂਪ ਬੱਤੀ ਕਰਕੇ ਚਲੇ ਜਾਂਦੇ ਸੀ ਹੈਗੇ।
ਫਿਰ ਤੁਹਾਨੂੰ ਲੱਗ ਰਿਹਾ ਫਿਰ ਜਿਸ ਤਰੀਕੇ ਨਾਲ ਉਹਨੂੰ ਪਤਾ ਹੋਏਗਾ ਵਰਕਸ਼ਾਪ ਜ਼ਿਆਦਾ ਟਾਈਮ ਵਾਸਤੇ ਨਹੀਂ ਖੁੱਲਦੀ, ਕੋਈ ਜਾਣ ਪਛਾਣ ਦਾ ਬੰਦਾ ਹੋਏਗਾ।
ਬਿਲਕੁਲ ਬਿਲਕੁਲ ਜੀ, ਨਹੀਂ ਤਾਂ ਵਰਕਸ਼ਾਪ ਦੇ ਵਿੱਚ ਜਦੋਂ ਤੱਕ ਅੱਜ ਤੋਂ ਦਸ ਦਿਨ ਪਹਿਲਾਂ ਤਬੀਅਤ ਠੀਕ ਰਹਿੰਦੀ ਸੀ ਤਾਂ ਮੈਂ ਰਾਤ ਨੂੰ ਇੱਥੇ ਹੀ ਰਹਿੰਦਾ ਸੀਗਾ ਹੈਗਾ।
ਇੱਥੇ ਹੀ ਰਹਿੰਦੇ ਸੀਗੇ।
ਤੇ ਹੁਣ ਜਦੋਂ ਦੀ ਤਬੀਅਤ ਖਰਾਬ ਹੋ ਰਹੀ ਸੀ ਤਾਂ ਮੇਰੇ ਕੋਲ ਆਇਆ ਨਹੀਂ ਜਾ ਰਿਹਾ ਸੀਗਾ ਹੈਗਾ।
ਹੂੰ ਹੂੰ
ਤੇ ਜਿਸ ਬੰਦੇ ਨੂੰ ਇਸ ਚੀਜ਼ ਦਾ ਪਤਾ ਸੀਗਾ ਕਿ ਇਹ ਇੱਥੇ ਕੋਈ ਰਹਿ ਨਹੀਂ ਰਿਹਾ ਹੈਗਾ, ਹੁਣ ਪੂਰੀ ਭੇਤ ਕਰਕੇ ਪੂਰ ਦੇਖ ਕੇ ਉਹਨਾਂ ਨੇ ਇਹਦਾ ਅੰਜਾਮ ਦਿੱਤਾ ਹੈਗਾ ਇਸ ਨੂੰ।
ਹੂੰ ਪੁਲਿਸ ਦੇ ਵਿੱਚ ਕੰਪਲੇਂਟ ਦਰਜ ਕਰਵਾਈ ਹੈ?
ਹਾਂਜੀ ਸਰ, ਪੁਲਿਸ ਪੀ ਸੀ ਆਰ ਨੂੰ ਵੀ ਸੌ ਨੰਬਰ ਡਾਇਲ ਕੀਤਾ, ਪੀ ਸੀ ਆਰ ਨੂੰ ਵੀ ਕੰਪਲੇਂਟ ਕਰੀ ਸੀਗੀ, ਥਾਣੇ ਵੀ ਅਸੀਂ ਇਕੱਲੇ ਰਿਟਰਨ 'ਚ ਵੀ ਕੰਪਲੇਂਟ ਦਿੱਤੀ ਹੈਗੀ ਹੈਗੀ ਆ।
ਹੂੰ ਹੂੰ ਥਾਣੇ ਵਾਲਿਆਂ ਨੇ ਕੀ ਕਿਹਾ ਹੁਣ ਤੱਕ?
ਉਹਨਾਂ ਨੇ ਵੀ ਕੱਲ੍ਹ ਕਿਹਾ ਸੀਗਾ ਵੀ ਇੱਕ ਵਾਰ ਤਾਂ ਇਨਵੈਸਟੀਗੇਸ਼ਨ ਕਰਾਂਗੇ ਅਸੀਂ, ਆਣ ਕੇ ਜਿੰਨੀ ਵੀ ਲਾਗੇ ਤੁਹਾਡੇ ਕੇ ਪੜੋਸ ਪੁੱਤ ਪੁੱਛਗਿੱਛ ਕਰਾਂਗੇ, ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ ਹੈਗਾ ਹੈਗਾ।
ਹੂੰ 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 ਹੁਣ ਕਿੰਨੇ ਕ ਲੱਖ ਦਾ ਨੁਕਸਾਨ ਹੋਇਆ ਕੁਛ?
ਸਭ ਜੀ ਦੇਖਿਆ ਜਾਵੇ ਤਾਂ ਦੋ ਢਾਈ ਲੱਖ ਦੇ ਕਰੀਬ ਮਿਨੀਮਮ ਹੈ ਵੀ ਦੋ ਢਾਈ ਲੱਖ ਦੇ ਕਰੀਬ ਨੁਕਸਾਨ ਹੋਇਆ ਹੈਗਾ ਯਾਰ।
ਕਿੱਤਾ ਤੁਹਾਡਾ ਇਹੀ ਹੈ, ਇਹਦੇ ਨਾਲ ਹੀ ਰੁਜ਼ਗਾਰ ਚੱਲਦਾ, ਘਰ ਚੱਲਦਾ?
ਬਿਲਕੁਲ ਇਸੇ ਨਾਲ ਰੁਜ਼ਗਾਰ ਚੱਲਦਾ। ਇਹ ਵੀ ਰੈਂਟਡ ਜਗ੍ਹਾ ਹੈਗਾ, ਮੁੰਡਿਆਂ ਦੀ ਤਨਖਾਹਾਂ ਵੀ ਹੈ ਜੀ, ਇਹ ਰੈਂਟ ਦੇ ਉੱਤੇ ਹੈਗੀ ਆ।
ਤੇ ਰੈਂਟਡ ਜਗ੍ਹਾ ਹੈਗੀ ਹੈਗੀ ਆ, ਇਹੀ ਰੁਜ਼ਗਾਰ ਹੈ, ਹੋਰ ਕੋਈ ਰੁਜ਼ਗਾਰ ਵੀ ਨਹੀਂ ਹੈ ਸਾਡਾ ਜੀ।
ਹੂੰ ਕਿਸੇ ਤੇ ਸ਼ੱਕ ਵਗੈਰਾ ਹੈਗਾ ਤੁਹਾਨੂੰ, ਕੋਈ ਬੰਦਾ ਜੋ ਨਿਗਾਹ ਰੱਖਦਾ ਹੋਵੇ ਤੁਹਾਡੇ ਤੇ?
ਦੇਖੋ ਜੀ, ਇਦਾਂ ਦੀ ਕਿਸੇ ਨਾਲ ਸਾਡੀ ਇਦਾਂ ਦੀ ਇੰਨੇ ਚਿਰ ਤੋਂ ਹੈਗੇ ਆ, ਪੁਰਾਣੇ ਮੁੰਡੇ ਆ, ਤਿੰਨ ਤੇ ਚਾਰ ਚਾਰ ਸਾਲ ਤੋਂ ਕੰਮ ਕਰ ਰਹੇ ਆ, ਕਿਸੇ ਨਾਲ ਪਰਸਨਲ ਖੁੰਦਕਬਾਜੀ ਵੀ ਨਹੀਂ ਹੈ ਸਾਡੀ। ਸ਼ੱਕ ਹੁਣ ਇਸ ਤਰ੍ਹਾਂ ਅਸੀਂ ਕਿਸੇ ਤੇ ਨਹੀਂ ਕਰ ਸਕਦੇ, ਪਰ ਇੰਨਾ ਕਨਫਰਮ ਹੈ ਕਿ ਜਿਸ ਨੂੰ ਜਿਸਨੇ ਵੀ ਕੀਤਾ ਉਹਨੂੰ ਕਨਫਰਮ ਸੀਗਾ ਵੀ ਵਰਕਸ਼ਾਪ ਦਾ ਇਹ ਵਰਕਸ਼ਾਪ ਖੁੱਲ੍ਹ ਨਹੀਂ ਰਹੀ ਹੈਗੀ ਹੈ ਜਾਂ ਵਰਕਸ਼ਾਪ ਦੇ ਵਿੱਚ ਬੰਦੇ ਨਹੀਂ ਆ ਰਹੇ ਹੈਗੇ ਆ, ਇਸ ਚੀਜ਼ ਦਾ ਕਨਫਰਮ ਹੈ। ਔਰ ਉਹ ਹੈ ਵੀ ਸਾਡੀ ਲਾਈਨ ਤੋਂ ਰਿਲੇਟਿਡ ਆ, ਮਕੈਨੀਕਲ ਲਾਈਨ ਤੋਂ, ਉਸਨੂੰ ਪਤਾ ਵੀ ਮਕੈਨੀਕਲ ਦੇ ਇਹ ਆਈਟਮਾਂ ਮਹਿੰਗੀਆਂ ਹੈ, ਇਹ ਪੁਰਜੇ ਲੱਗਣ ਵਾਲੇ ਹੈਗੇ, ਇਹ ਮਾਰਕੀਟ 'ਚ ਸੇਲ ਹੋ ਸਕਦੇ ਹੈਗੇ ਆ।
ਤੁਹਾਡਾ ਢਾਈ ਤਿੰਨ ਲੱਖ ਦਾ ਨੁਕਸਾਨ ਹੋਇਆ, ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ?
ਸਰ, ਜੋ ਵੀ ਹੈ ਬਣਦੀ ਕਾਰਵਾਈ ਕਰਦੇ ਨੇ, ਜੋ ਵੀ ਹੈਗਾ, ਜੇ ਕਿਤੇ ਕੋਈ ਉਹਨਾਂ ਨੂੰ ਹੈਗਾ ਤਾਂ ਜਿੱਥੇ ਮਿਲਦਾ ਹੈਗਾ, ਜਿੰਨਾ ਕੁ ਰਿਕਵਰ ਹੁੰਦਾ, ਸਾਡਾ ਕੁਝ ਤਾਂ ਸਮਾਨ ਰਿਕਵਰ ਕਰਾਉਣ ਹੈਗਾ।
ਹੂੰ
ਕਮ ਸੇ ਕਮ ਇਹਨਾਂ ਗੱਡੀਆਂ ਜਿਹੜੀਆਂ ਦੇ ਇੰਜਨ ਖੁੱਲੇ, ਨਵੇਂ ਸਮਾਨ ਕਸਟਮਰ ਨੇ ਲਿਆ ਕੇ ਦਿੱਤੇ ਹੋਏ ਸੀਗੇ ਹੈਗੇ ਹੈਗੇ।
ਹਾਲਾਂਕਿ ਇਹਦੀ ਭਰਪਾਈ ਹੁਣ ਤੁਹਾਨੂੰ ਹੀ ਕਰਨੀ ਪਏਗੀ।
ਪਰ ਭਾਈ ਇਸ ਵਰਕਸ਼ਾਪ 'ਚ ਗੱਡੀ ਖੜੀ ਕਰਨੀ ਪੈਣੀ ਹੈਗੀ ਉਹ ਤਾਂ, ਕਿਉਂਕਿ ਉਹਨਾਂ ਨੂੰ ਉਹਨਾਂ ਨੇ ਤਾਂ ਸਾਡੇ ਭਰੋਸੇ ਤੇ ਗੱਡੀਆਂ ਛੱਡੀਆਂ ਹੋਈਆਂ ਹੈਗੀਆਂ, ਤਾਂ ਉਹਨਾਂ ਨੂੰ ਤਾਂ ਭਰਪਾਈ ਤਾਂ ਕਰਕੇ ਦੇਣੀ ਪੈਣੀ ਹੈਗੀ ਆ।
ਹੂੰ ਸੋ ਬਿਲਕੁਲ ਇਹ ਵਰਕਸ਼ਾਪ ਦੇ ਮਾਲਕ ਕੁਲਦੀਪ ਸਿੰਘ ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਕੋਈ ਜਾਣਕਾਰੀ ਹੋਏਗਾ ਜਿਸ ਨੂੰ ਪਤਾ ਸੀ ਕਿ ਕਿਹੜੇ ਪੁਰਜੇ ਜਿਹੜੇ ਨੇ ਜ਼ਿਆਦਾ ਮਹਿੰਗੇ ਨੇ, ਉਸੇ ਨੂੰ ਦੇਖ ਕੇ ਉਸ ਦੇ ਵੱਲੋਂ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਇਹ ਕੁਝ ਟਾਈਮ ਤੋਂ ਬਿਮਾਰ ਚੱਲ ਰਹੀ ਸੀ, ਜਿਸ ਦੇ ਕਾਰਨ ਇਹਨਾਂ ਦੀ ਵਰਕਸ਼ਾਪ ਨਹੀਂ ਖੁੱਲ ਰਹੀ ਸੀ ਤੇ ਉਸ ਵਿਅਕਤੀ ਨੂੰ ਜਿਹੜਾ ਚੰਗੀ ਤਰ੍ਹਾਂ ਪਤਾ ਸੀ ਕਿ ਵਰਕਸ਼ਾਪ ਜਿਹੜੀ ਹੈ ਰਾਤ ਦੇ ਸਮੇਂ ਇੱਥੇ ਕੋਈ ਵੀ ਨਹੀਂ ਹੁੰਦਾ, ਜਿਸ ਦੇ ਕਾਰਨ ਉਸ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਤਕਰੀਬਨ ਢਾਈ ਤੋਂ ਤਿੰਨ ਲੱਖ ਦਾ ਨੁਕਸਾਨ ਜਿਹੜਾ ਇੱਥੇ ਵਰਕਸ਼ਾਪ ਦੇ ਮਾਲਕ ਦਾ ਹੋਇਆ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.